ਨਕੋਦਰ ਦੇ ਪਿੰਡ ਸਰਕਪੁਰ ਦੇ ਵਿੱਚ ਆਪਣੇ ਸਹੁਰਿਆਂ ਦੇ ਘਰ ਦੇ ਸਾਹਮਣੇ ਬੈਠੀ ਇਹ ਮਹਿਲਾ ਆਪਣੇ ਪਤੀ ਦੇ ਨਾਲ ਮਿਲਣਾ ਚਾਹੁੰਦੀ ਹੈ। ਦਰਅਸਲ ਮਨਜਿੰਦਰ ਆਪਣੀ ਪਤਨੀ ਨੂੰ ਛੱਡ ਕੇ ਪਿਛਲੇ ਇੱਕ ਹਫ਼ਤੇ ਤੋਂ ਆਪਣੇ ਮਾਂ-ਬਾਪ ਦੇ ਨਾਲ ਰਹਿ ਰਿਹਾ ਹੈ। ਇਸ ਦੌਰਾਨ ਨਮ ਅੱਖਾਂ ਦੇ ਨਾਲ ਪੀੜਤ ਮਹਿਲਾ ਨੇ ਸਾਰੀ ਘਟਨਾ ਦਾ ਬਿਊਰਾ ਦਿੰਦੇ ਹੋਏ ਪ੍ਰਸ਼ਾਸਨ ਤੋਂ ਆਪਣੇ ਪਤੀ ਦੇ ਨਾਲ ਜਾਣ ਦੀ ਮੰਗ ਕੀਤੀ ਹੈ।
ਹੁਣ ਸਰ ਦਸ ਦਿਨ ਹੋ ਗਏ, ਮੈਂ ਨਾ ਜਦੋਂ ਫੋਨ ਕਰਦੀ ਸਰ, ਉਹਦਾ ਫੋਨ ਵੀ ਬੰਦ ਆ ਰਿਹਾ ਸਰ। ਮੈਂ ਇਹਨਾਂ ਕੋਲੋਂ ਪੁੱਛਣਾ ਹੀ ਉਲਟ ਸਰ ਇਹਨਾਂ ਨੇ ਮੈਨੂੰ ਧਮਕੀਆਂ ਦਿੱਤੀਆਂ, ਕਹਿੰਦੇ ਅਸੀਂ ਕੁਝ ਖਾ ਕੇ ਮਰ ਜਾਣਾ ਤਾਂ ਤੇਰਾ ਨਾਮ ਲਿਖਾ ਦੇਣਾ ਹੈ ਸਰ, ਕਹਿੰਦੇ ਸਾਨੂੰ ਪਤਾ ਨਹੀਂ। ਸਰ ਮੈਂ ਇਹੀ ਚਾਹੁੰਦੀ ਕਿ ਮੈਂ ਉਹਦੇ ਨਾਲ ਹੀ ਰਵਾਂ ਸਰ। ਮੇਰੀ ਪੂਰੀ ਲਾਈਫ ਖਰਾਬ, ਮੈਨੂੰ ਮੇਰੇ ਘਰ ਦੇ ਵੀ ਨਹੀਂ ਰੱਖਦੇ ਸਰ।
ਉੱਥੇ ਮੌਕੇ ਤੇ ਪੁੱਜੇ ਏਐਸਆਈ ਨੇ ਦੱਸਿਆ ਕਿ ਪੀੜਤ ਮਹਿਲਾ ਨੇ ਕੋਈ ਵੀ ਲਿਖਤ ਸ਼ਿਕਾਇਤ ਨਹੀਂ ਦਿੱਤੀ। ਜੇਕਰ ਮਹਿਲਾ ਲਿਖਿਤ ਸ਼ਿਕਾਇਤ ਦਿੰਦੀ ਹੈ ਤਾਂ ਕਾਰਵਾਈ ਕੀਤੀ ਜਾਵੇਗੀ।
ਇਹਨੂੰ ਕੁੜੀ ਨੂੰ ਦੱਸਿਆ, ਸਾਰੀ ਸਿਚੁਏਸ਼ਨ ਦੱਸੀ ਵੀ ਆਪਣੀ ਕੰਪਲੇਂਟ ਘਾਹ ਮੰਡੀ ਦੇ ਨਾਲ ਜਿਹੜਾ ਮੁਤਲਕਾ ਥਾਣਾ ਉੱਥੇ ਜਾ ਕੇ ਕਰੇ ਤੇ ਆਪਣੀ ਕਾਰਵਾਈ ਕਰਵਾਏ ਉੱਥੇ ਜਾ ਕੇ।
ਜ਼ਿਕਰਯੋਗ ਹੈ ਕਿ ਮਨਜਿੰਦਰ ਨੇ ਜਸਵਿੰਦਰ ਕੌਰ ਦੇ ਨਾਲ ਪੰਜ ਮਹੀਨੇ ਪਹਿਲਾਂ ਪ੍ਰੇਮ ਵਿਆਹ ਕੀਤਾ ਸੀ।